ਹਾਂ ਜੀ ਦੋਸਤੋ, ਆ ਦਿਖਾਉਂਦੇ ਅੱਜ ਤੁਹਾਨੂੰ ਕਿੰਨਾ ਕਸੂਤਾ ਰਾਹ। ਦੇਖੋ ਕਿਵੇਂ ਖੱਡੇ ਪੱਟੇ ਪਏ ਨੇ, ਸੂਆ ਜਿਹਾ ਇਹ, ਨਾਲਾ ਜਿਹਾ, ਮੀਂਹ ਮੂੰਹ ਦਾ ਪਾਣੀ ਨਿਕਲਦਾ। ਬਸ ਟਰੈਕਟਰ ਟਰੈਕਟਰ ਦੀ ਲੀਹ ਆ ਉਰੇ। ਆਹ ਦੇਖੋ ਲਵੇ ਕਿੰਨਾ ਉੱਚਾ ਇੱਧਰ। ਤੇ ਪਹਿਲਾਂ ਚੜ੍ਹਾਈ ਦੀ ਮਸ਼ੀਨ ਮੈਂ ਉਹ ਪੁੱਟੋ ਲੈ ਕੇ ਆਉਣਾ ਤੇ ਆਪਾਂ ਬਣਾਉਂਦੇ ਹੁਣ ਵੀਡੀਓ। ਇਹ ਉਰੇ ਨੂੰ ਲਿਆਈ ਇੱਕ ਟਾਇਰ ਇਹਦੇ ਉੱਤੇ ਨੂੰ, ਨਹੀਂ ਤਾਂ ਇੱਧਰ ਫਿਰ ਪੌੜੀ ਆ, ਪੌੜੀ ਤਾਂ ਚੱਕਤੀ ਪਰ ਉਹਨੇ। ਦੇਖ ਦੇਖ, ਆਹ ਆਉਣ ਦੇ, ਆਉਣ ਦੇ ਸਿੱਧੇ। ਉਹ ਟਾਇਰ ਚੱਕਿਆ ਗਿਆ ਪਿੱਛੇ ਵਾਲਾ, ਮਗਰਲਾ ਟਾਇਰ ਚੱਕਿਆ ਗਿਆ ਇੱਕ। ਜ਼ਿਆਦੇ ਨਾ ਕਰ ਕਟਾਈ, ਜ਼ਿਆਦੇ ਨਾ ਕਰ, ਸਿੱਧੀ ਕਰ, ਸਿੱਧੀ ਕਟਾਈ ਵੱਧ ਹੈ। ਵਾਹ ਪੱਟੂ ਪਤੰਦਰ ਆਪਦੀ ਲੀਹ ਲੀਹ ਜੀ ਉਹ ਰੱਖਦੇ ਨੇ ਬਸ, ਇਹ ਤਾਂ ਟਰੈਕਟਰ ਲੰਘਦਾ ਬਸ ਇਹਨਾਂ ਦਾ, ਹੋਰ ਕੋਈ ਚੱਕਰ ਨਹੀਂ, ਕੁਛ ਲੰਘੇ ਨਾ ਲੰਘੇ। ਹੈਂ, ਇਹ ਹੁਣ ਤਾਂ ਸੁੱਕੀ ਆ, ਠੀਕ ਰਹਿੰਦੀ ਆ ਲੀਹ ਜੀ, ਜਦ ਸੋਇਆਬੀਨ 'ਚ ਮੀਂਹ ਮੂੰਹ ਪੈ ਜਾਂਦਾ ਫੇਰ ਬੜਾ ਕੰਮ ਖਰਾਬ ਹੁੰਦਾ। ਟਾਇਰ ਇਹਦੇ ਵਿੱਚ ਹੀ ਤਿਲਕੀ ਜਾਂਦਾ ਵਿੱਚ ਹੀ, ਜਿਹੜੀ 'ਚ ਇੱਕ ਵਾਰੀ ਪੈ ਗਿਆ ਮੁੜ ਕੇ ਤਾਂ ਫਿਰ ਸਿਰੇ ਤੇ ਜਾ ਕੇ ਨਿਕਲਦਾ ਜਿੱਥੇ ਲੀਹ ਖਤਮ ਹੁੰਦੀ ਹੈ। ਤੇ ਕੰਮ ਲੱਗ ਗਿਆ ਵੀ ਮਿੱਤਰੋ ਨੇੜੇ, ਦੋ ਤਿੰਨ ਦਿਨ ਹੋਰ ਲੱਗਣਗੇ ਬਸ ਆਪਣੇ। ਤੇ ਚੌਵੀ ਤਰੀਕ ਹੋ ਗਈ ਅੱਜ ਐਤਵਾਰ, ਟਾਵੀਆਂ ਟੱਲੀ ਰਹੀਆਂ ਕਣਕਾਂ, ਵਿਹਲੇ ਹੀ ਆ, ਜਿੱਧਰ ਨੂੰ ਮਰਜ਼ੀ ਮਾਰ ਲਓ। ਆਹ ਖੜੀਆਂ ਨੇ ਇੱਧਰ, ਇਹ ਆਪਾਂ ਹੀ ਵੱਢਣੀਆਂ ਨੇ। ਇੱਧਰੋਂ ਜਾਵਾਂਗੇ ਹੁਣ ਆਪਾਂ ਸਿੱਧਾ ਆਪਦਾ ਪਿੰਡ। ਤੇ ਆਪਣੇ ਤਾਂ ਮੈਨੂੰ ਲੱਗਦਾ ਜੇ ਉਰੋਂ ਮੰਨ ਲਓ ਆਪਾਂ ਤੀਹ ਨੂੰ ਵੀ ਤੁਰਦੇ ਆਂ, ਚਾਰ ਦਿਨ ਰਾਹ ਚਲਾ ਕੇ ਦਸ ਦਿਨ ਫੇਰ ਵੀ ਖੜਨਾ ਪਊਗਾ। ਤੇ ਕੰਮ ਧੰਦਾ ਕਰ ਲਾਂਗੇ ਚਲੋ ਮਸ਼ੀਨਾਂ ਦਾ ਆਰਾਮ ਨਾਲ, ਠੰਡੇ ਸੁਭਾਅ ਨਾਲ ਕਰਾਂਗੇ, ਹੈਂ। ਨਹੀਂ ਫੇਰ ਜਾ ਕੇ ਟਾਈਮ ਤੇ ਪਹੁੰਚਦੇ ਨੇ ਜ਼ਿਆਦਾ, ਉਹੀ ਤੱਤ ਭੜੱਤਾ ਜਿਹਾ ਕੰਮ।
ਬਸ ਤਿੰਨ ਚਾਰ ਦਿਨ ਵੱਧ ਤੋਂ ਵੱਧ ਲੱਗਣੇ ਨੇ ਆਪਣੇ। ਤੇ ਅੱਜ ਮੈਨੂੰ ਲੱਗਦਾ ਗਰਾਈ ਨੂੰ ਵੀ ਲੱਗ ਗਿਆ ਅੱਜ ਇੱਧਰ, ਉਧਰਲਾ ਤਾਂ ਨਿਬੜ ਗਿਆ, ਇੱਕ ਦੋ ਮੋਟੇ ਜਿਹੇ ਰਹਿ ਗਏ ਤੇ ਖਾਤੇ ਖੂਤਿਆਂ 'ਚ ਪਾਉਣਗੇ ਮੈਨੂੰ ਲੱਗਦਾ ਮਗਰੋਂ ਉਹ। ਆਹ ਪਿੰਡ ਜੇ 'ਚ ਵੀ ਜਿਹੜਿਆਂ 'ਚ ਚੱਲਦੇ ਆ, ਔਰ ਇੱਧਰ ਇੱਧਰ ਹੈਗੇ ਨੇ ਆਪਣੇ ਲਵੇ ਚਾਰ ਪਿੰਡ, ਜਾਣੀ ਸਾਰੀ ਤਾਂ ਨਹੀਂ ਚਲੋ ਵੱਢਦੇ ਆਪਾਂ, ਜਾਣੀ ਚਾਰ ਪਿੰਡਾਂ ਦੇ ਵਿੱਚ ਵੱਢਦੇ ਆਂਗੇ, ਹੋ ਜਾਂਦਾ ਕੰਮ ਵਧੀਆ। ਤੇ ਉਹਨਾਂ 'ਚ ਫਿਰ ਗਏ ਅੱਜ ਗੇੜਾ ਜਿਹਾ ਦੇਤਾ, ਜੇ ਅੱਜ ਦਾ ਦਿੱਤਾ ਗੇੜਾ ਤਾਂ ਚਾਰ ਪੰਜ ਦਿਨਾਂ 'ਚ ਨੇੜੇ ਲੱਗਦਾ ਕੰਮ। ਖੂੰਜਾ ਆ ਗਿਆ। ਔਰ ਇਹ ਜੇ ਖੰਭੇ 'ਚ ਇੱਕ ਵਾਰੀ ਪਹਿਲਾਂ ਵੀ ਲੱਗੀ ਆ ਪੂੰਛ ਇਹਦੀ, ਇੰਨਾ ਚੁੱਕਿਆ ਖੰਭੇ 'ਚ। ਆਹ ਲੱਗੀ ਆ ਦੇਖੋ, ਆਹ ਹਰਾ ਰੰਗ ਦਿਖ ਰਿਹਾ, ਇਹ ਪਿਛਲੇ ਤੋਂ ਪਿਛਲੇ ਸਾਲ ਲੱਗੀ ਸੀਗੀ। ਖੂੰਜਾ ਜਿਹਾ ਬਾਹਲਾ ਬਰੀਕ ਜਿਹਾ, ਐਤਕੀ ਫੇਰ ਲੱਗੂ। ਹੈਂ, ਮੈਨੂੰ ਮੂਹਰੇ ਹੋਣਾ ਚਾਹੀਦਾ, ਮੈਂ ਮਗਰ ਫਿਰਦਾ। ਵੀਡੀਓ ਦੇ ਚੱਕਰ 'ਚ ਹੋਰ ਇਹ ਕੰਮ ਕਰਾ ਲਿਆ ਦੀ, ਗਲਤੀ ਹੈ ਭਾਈ ਆਪਣੀ। ਮੈਂ ਵੀ ਆਹੀ ਦੇਖਣ ਆਇਆ ਸੀਗਾ ਅੱਜ, ਹੋਰ ਲਾਤਾ ਦੀ ਤਾਜ਼ਾ ਪੁਰਾਣਾ ਦੇਖਦੇ ਦੇਖਦੇ। ਮੌਸਮ ਵੀ ਸਵੇਰੇ ਬੱਦਲ ਜਿਹਾ ਹੋ ਗਿਆ ਸੀ, ਕਰ ਲਵੇ ਬੱਦਲ ਜਿਹਾ, ਦਮਾਂ ਦਮ ਨਿਬੜੂ ਕੰਮ ਜਾਂ ਫਿਰ ਤਾਂ ਜਦੀ ਕਹੂ ਆ ਜਾਓ ਇੱਧਰ। ਅਰੇ ਕਹਿੰਦਾ ਫਿਰ ਤਾਂ ਮੇਰੀ ਵੱਢ ਦੋ, ਮੇਰੀ ਵੱਢ ਦੋ, ਡਰਦੇ ਮੀਂਹ ਤੋਂ। ਜ਼ੋਰ ਨਹੀਂ ਪਿਆ ਜਣੀ ਐਤਕੀ ਕੰਮ ਦਾ ਜਮੀ ਵੀ, ਪੂਰਾ ਠੰਡਾ ਜਿਹਾ ਹੀ ਕੰਮ ਚੱਲਿਆ। ਜਣੀ ਐ ਨਹੀਂ ਆ ਕੰਮ ਘੱਟ ਹੋਇਆ, ਕੰਮ ਪਰਨੋਂ ਵਧਿਆ ਹੀ ਆ ਪੂਰਾ, ਜਿੰਨਾ ਪਰ ਹੋਇਆ ਦੀ ਕੰਮ ਉਦੋਂ ਪੂਰਾ ਵਧਿਆ ਹੀ ਹੈ ਕੰਮ। ਤੇ ਜਣੀ ਐ ਨਹੀਂ ਚੱਲਿਆ ਵੀ ਭੱਜ ਲਓ ਇੱਧਰ ਨੂੰ ਵਗ ਜਾਓ, ਇੱਧਰ ਨੂੰ ਵਗ ਜਾਓ, ਆਰਾਮ ਨਾਲ ਮਸ਼ੀਨਾਂ ਚਲਾਈਆਂ ਨੇ ਠੰਡੇ ਸੁਭਾਅ ਨਾਲ ਜਮਾਂ, ਕੰਮ ਵੀ ਪੂਰਾ ਵਧੀਆ ਹੋਇਆ। ਰਾਤ ਨੂੰ ਮੈਂ ਕਹਿੰਦਾ ਇੱਕ ਦੋ ਰਾਤਾਂ ਹੀ ਲਾਈਆਂ ਨੇ, ਨੌ ਦਸ ਵਜੇ ਤੱਕ ਬਸ, ਉਦੋਂ ਲੇਟ ਤਾਂ ਕੋਈ ਚਲਾਈ ਨਹੀਂ ਆਪਾਂ, ਤਾਂ ਵੀ ਪਰਨੋਂ ਵਧੀਆ ਰਹਾਂਗੇ। ਜਗ੍ਹਾ ਕਸੂਤੀ ਦੀ ਇੱਧਰ ਪਰਾਂ ਹੀ ਲੈ ਗਿਆ ਮੋੜ ਤੋਂ। ਕੋਟੇ ਵਾਲੇ ਤਾਂ ਤੁਰ ਗਏ ਇੱਥੋਂ, ਉਹ ਦੋ ਤਿੰਨ ਦਿਨ ਹੋ ਗਏ ਮਸ਼ੀਨਾਂ ਜਾ ਰਹੀਆਂ ਨੇ ਰੋਜ਼, ਤੇ ਕੋਟੇ ਜਾਣਗੇ ਜਿਹੜੇ। ਆਪਾਂ ਤਾਂ ਇੱਕ ਅੱਧੀ ਵਾਰੀ ਲਾਇਆ ਕੋਟਾ, ਬਣਦਾ ਨਹੀਂ ਕੁਛ ਉੱਥੇ, ਜਣੀ ਝੂਠ ਬਹੁਤ ਬੋਲਦੇ ਨੇ ਲੋਕ ਬਾਈ, ਤੇ ਬਣਦਾ ਕੁਛ ਨਹੀਂ ਹੈਗਾ। ਮਸ਼ੀਨ ਚਾਰ ਚਾਰ ਪੰਜ ਪੰਜ ਦਿਹਾੜੀਆਂ ਲਾ ਕੇ ਵੀ ਰੁਪਈਆ ਵੀਹ ਪੱਚੀ ਹਜ਼ਾਰ ਬਚਾਉਂਦੀ ਹੈ ਉੱਥੇ, ਕੁਛ ਨਹੀਂ ਬਣਦਾ ਹੈਗਾ, ਭੱਜ ਨੱਠ ਉਨੀ ਹੋ ਜਾਂਦੀ ਹੈ। ਇੱਥੋਂ ਸਿੱਧਾ ਜਾਵਾਂਗੇ ਆਪਾਂ ਪਿੰਡ, ਪਿੰਡ ਲਾ ਕੇ ਆਪਾਂ ਜਾਵਾਂਗੇ ਫਿਰ ਜੰਮੂ। ਜੰਮੂ ਐਤਕੀ ਆਪਾਂ ਸ਼ਾਇਦ ਜਾਈਏ, ਮਸ਼ੀਨ ਭੇਜ ਦਾਂਗੇ, ਜਣੀ ਮਸ਼ੀਨਾਂ ਤਾਂ ਆਪਣੀ ਜਾਣਗੀਆਂ ਦੋਏ, ਕਰਤਾਰ ਹਰਿਆਣਾ ਲਾਊਗੀ ਤੇ ਮੈਂ ਜੀ ਸ਼ਾਇਦ ਹੀ ਜਾਵਾਂ ਜਣੀ ਮੈਂ ਨਾਲ, ਕਿਉਂਕਿ ਆਪਾਂ ਐਤਕੀ ਮੱਕੀ ਮੁੱਕੀ ਦਾ ਕਰਾਂਗੇ ਜੁਗਾੜ ਕੋਈ, ਸਾਈਲੇਜ ਵਾਲੀ ਦਾ, ਚਾਰ ਚੂਰ ਉੱਤੇ ਦੇਖਾਂਗੇ, ਪੰਜ ਚਾਰ ਕਿੱਲੇ ਬੀਜਾਂਗੇ ਐਤਕੀ। ਕਿਉਂ ਆਪਾਂ ਤਾਂ ਇੱਧਰ ਆ ਜਾਂਦੇ ਮਸ਼ੀਨਾਂ ਮਸ਼ੂਨਾਂ ਦੇ ਮਗਰ, ਲਾਣੇਦਾਰ ਦਾ ਔਖਾ ਹੋ ਜਾਂਦਾ ਵਿਚਾਰੇ ਦਾ ਇਕੱਲੇ ਦਾ, ਮੋਟਰਾਂ ਮੋਟਰਾਂ ਦਾ ਵੀ ਹੋ ਜਾਂਦਾ ਉਹਨੂੰ, ਫਿਰ ਹਰੇ ਚਾਰੇ ਦਾ ਵੀ ਲਵੀ ਪਾ ਦਾਂਗੇ ਘਰ ਦੇ ਕਿਤੇ ਬੀਜ ਕੇ, ਕਰਾਂਗੇ ਜੁਗਾੜ, ਸੁੱਖ ਰੱਖੇ ਰੱਬ ਐਤਕੀ। ਪੁੱਠਾ ਗੇੜਾ ਲਾ ਦੇ। ਕਣਕਾਂ ਹੀ ਤਾਂ ਜਮੀ ਸੁੱਕ ਗਈਆਂ, ਮਗਰ ਤੂੜੀ ਏ ਬਣਦੀ ਐ। ਇੱਧਰ ਦਾ ਮਗਰ ਕਿਤੇ ਹੀ ਢੇਰ ਜਾਂਦੀ ਨਾ, ਪਰਾਲੀ ਹੈ ਹੀ ਨਹੀਂ। ਇੱਧਰ ਵੀ ਲੱਗੇ ਲੋਕ ਵਾਹੁਣ ਜ਼ਮੀਨਾਂ ਭਾਈ, ਹੋ ਜਾਂਦਾ ਹਲ ਪਾਈ ਆਹ ਵਾਹ ਕੇ ਪਈਆ ਲਵੇ। ਤੇ ਆਹ ਦੇਖ ਲਓ, ਵਿਹਲਾ ਹੀ ਪਿਆ ਸਾਰਾ ਕੰਮ ਇੱਧਰ, ਬਸ ਆਹ ਰਹਿ ਗਈ ਚੂੰਡ ਭੂੰਡ ਜੀ ਮਗਰ, ਆਹ ਵਿੱਘਾ ਕੁ ਤੀ ਕਿਸੇ ਦਾ ਵੱਢ ਦਈਏ। ਸੂਰਜ ਡੁੱਬ ਗਿਆ ਵਿਚਾਰਾ, ਜਮਾਂ ਦੀਂਹਦਾ ਇੱਥੋਂ ਪੂਰਾ, ਦੇਖੋ ਥੱਲੇ ਜਾਂਦਾ ਐਨ। ਇਹ ਜਿਹੜੀ ਆਪਾਂ ਪਹਿਲਾਂ ਵੀਡੀਓ ਬਣਾਈ ਦੀ।
ਜਿਹੜਾ ਉੱਥੇ ਆਪਾਂ ਵੀਡੀਓ ਬਣਾਈ ਸੀ, ਕਿਹੜਾ ਉਹ ਧਰਤੀ ਦਾ ਸੈਂਟਰ ਜਿਹੜਾ, ਸੈਂਟਰ ਆਫ ਵਰਲਡ ਦਾ, ਤੇ ਉਹ ਗੱਲ ਸਹੀ ਹੈ। ਬੜੀ ਛੇਤੀ ਡੁੱਬਿਆ ਓਏ। ਹੂੰ ਤਾਂ ਦਿਖਦਾ ਸੀ, ਭੱਜੇ ਹੀ ਜਾਂਦਾ। ਮੈਂ ਗਿਆ ਗਿਆ ਗਿਆ। ਆਹ ਸਕਿੰਟਾਂ 'ਚ ਭੱਜਿਆ ਜਾਂਦਾ ਪੱਟੂ, ਹਲਕਾ ਹੈ ਕੋਈ ਨਹੀਂ ਹਟ ਗਿਆ ਦੇਖਣਾ, ਹੋ ਗਿਆ ਗਾਇਬ। ਇਹ ਜਮੀ ਉਹ ਗੱਲ ਵੀ ਸਹੀ ਹੈ, ਧਰਤੀ ਦਾ ਸੈਂਟਰ ਜਿਹੜਾ ਕਹਿੰਦੇ ਨੇ ਇਹਨੂੰ, ਕਿਉਂਕਿ ਆ ਲੈ ਇੱਧਰ ਚੰਦ ਵੀ ਆ ਗਿਆ ਦੇਖੋ, ਜਮਾ ਜਿੱਥੇ ਆਪਾਂ ਖੜਦੇ ਆ ਜਮਾ ਸੈਂਟਰ 'ਚ ਸਿਰ ਦੇ ਉੱਤੋਂ ਦੀ ਲੰਘਦਾ, ਇੱਧਰੋਂ ਸਾਹਮਣੇ ਚੜੂ ਜਮਾ ਇੱਧਰ ਸਾਹਮਣੇ ਛਿਪੂਗਾ ਇੱਧਰ। ਇਹ ਹੈ ਗੱਲ ਇਹਦੀ ਸਹੀ ਜਣੀ ਉਹਨਾਂ ਦਾ ਬਣਾਇਆ ਹੋਇਆ ਜਿਹੜਾ ਤਾਂ ਹੀ ਹੈਗਾ ਸੈਂਟਰ ਧਰਤੀ ਦਾ। ਉਹ ਆ ਵੱਢ ਕੇ ਦੇਖਦੇ ਆ ਕੋਈ ਆਉਂਦਾ ਹੋਰ, ਨਹੀਂ ਫਿਰ ਚੱਲਦੇ ਆ ਘਰ ਨੂੰ। ਤੇ।